ਆਪ ਸਭ ਦਾ ਸਾਡੇ YouTube channel ਵਿੱਚ ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਾਣਗੇ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਚੋਰ ਰਹਿੰਦਾ ਸੀ, ਜੋ ਹਰ ਰੋਜ਼ ਲੋਕਾਂ ਦੇ ਘਰ ਵਿੱਚ ਚੋਰੀ ਕਰਦਾ। ਚੋਰੀ ਕਰਕੇ ਉਹ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਉਸ ਦਾ ਪਰਿਵਾਰ ਵੱਡਾ ਸੀ, ਇਸ ਕਰਕੇ ਉਹ ਚੋਰੀ ਕਰਦਾ ਸੀ। ਉਹ ਚੋਰੀ ਕਰਕੇ ਆਪਣੇ ਮਾਤਾ-ਪਿਤਾ ਦੀ ਚੰਗੀ ਦੇਖਭਾਲ ਕਰ ਲੈਂਦਾ ਸੀ ਅਤੇ ਆਪਣੇ ਬੱਚਿਆਂ ਤੇ ਪਰਿਵਾਰ ਨੂੰ ਦੋ ਟਾਈਮ ਦੀ ਰੋਟੀ ਖਿਲਾ ਲੈਂਦਾ ਸੀ। ਇੱਕ ਦਿਨ ਉਹ ਚੋਰ ਚੋਰੀ ਕਰਦਾ ਕਰਦਾ ਇੱਕ ਘਰ ਵਿੱਚ ਚਲਾ ਗਿਆ। ਘਰ ਵਿੱਚ ਉਸਨੇ ਸਾਰੇ ਗਹਿਣੇ ਚੋਰੀ ਕਰ ਲਏ। ਚੋਰੀ ਕਰਕੇ ਉਹ ਘਰ ਨੂੰ ਆ ਗਿਆ। ਉਹ ਗਹਿਣੇ ਦੂਜੇ ਦਿਨ ਉਸਨੇ ਬਾਜ਼ਾਰ ਵਿੱਚ ਵੇਚ ਦਿੱਤੇ ਅਤੇ ਪੈਸੇ ਲੈ ਕੇ ਘਰ ਆ ਗਿਆ। ਉਹਨਾਂ ਪੈਸਿਆਂ ਨਾਲ ਉਸਨੇ ਕੁਝ ਦਿਨ ਆਪਣੇ ਘਰ ਦਾ ਗੁਜ਼ਾਰਾ ਕੀਤਾ ਅਤੇ ਅਗਲੇ ਦਿਨ ਚੋਰੀ ਕਰਨ ਲਈ ਫੇਰ ਪਿੰਡ ਵਿੱਚ ਚਲਾ ਗਿਆ। ਉਸਨੇ ਕਈ ਘਰਾਂ ਵਿੱਚ ਚੋਰੀ ਕੀਤੀ ਅਤੇ ਕਰਦਾ ਰਿਹਾ। ਕੁਝ ਸਮਾਂ ਇਸ ਤਰ੍ਹਾਂ ਹੀ ਲੰਘ ਗਿਆ ਅਤੇ ਉਹ ਚੋਰੀ ਕਰਕੇ ਆਪਣਾ ਗੁਜ਼ਾਰਾ ਕਰਦਾ ਰਿਹਾ ਅਤੇ ਹੁਣ ਉਹ ਚੋਰ ਵੱਡੀਆਂ ਵੱਡੀਆਂ ਚੋਰੀਆਂ ਕਰਨ ਲੱਗਾ ਅਤੇ ਇੱਕ ਗਾਂਵ ਤੋਂ ਦੂਜੇ ਸ਼ਹਿਰ, ਦੂਜੇ ਸ਼ਹਿਰ ਤੋਂ ਤੀਜੇ ਸ਼ਹਿਰ ਚੋਰੀ ਦੀ ਤਲਾਸ਼ ਵਿੱਚ ਘੁੰਮਣ ਲੱਗਾ। ਇੱਕ ਦਿਨ ਦੀ ਇੱਕ ਦਿਨ ਦੀ ਗੱਲ ਹੈ, ਚੋਰ ਚੋਰੀ ਕਰਨ ਨੂੰ ਸ਼ਹਿਰ ਗਿਆ, ਲੇਕਿਨ ਸ਼ਹਿਰ ਵਿੱਚ ਰਸ਼ ਜ਼ਿਆਦਾ ਹੋਣ ਕਾਰਨ ਉਸਦੀ ਕਿਸਮਤ ਨੇ ਉਸਦਾ ਸਾਥ ਨਾ ਦਿੱਤਾ ਤੇ ਉਹ ਖਾਲੀ ਹੱਥ ਪਿੰਡ ਨੂੰ ਵਾਪਸ ਆ ਰਿਹਾ ਸੀ ਅਤੇ ਸੋਚ ਰਿਹਾ ਸੀ ਕਿ ਅੱਜ ਮੈਂ ਤਾਂ ਕੋਈ ਚੀਜ਼ ਚੋਰੀ ਕਰਕੇ ਨਹੀਂ ਲਿਆਂਦੀ, ਮੈਂ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਕਰਾਂਗਾ। ਇਹ ਗੱਲ ਸੋਚਦਾ ਸੋਚਦਾ ਉਹ ਇੱਕ ਪਿੰਡ ਵਿੱਚ ਦੀ ਜਾ ਰਿਹਾ ਸੀ। ਉਸਨੇ ਦੇਖਿਆ ਕਿ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਮੰਦਰ ਬਣਿਆ ਹੋਇਆ ਸੀ। ਉਹ ਮੰਦਰ ਵਿੱਚ ਚਲਾ ਗਿਆ ਤੇ ਉਸਨੇ ਦੇਖਿਆ ਕਿ ਉੱਥੇ ਇੱਕ ਟੱਲੀ ਪਈ ਹੋਈ ਹੈ। ਚੋਰ ਨੇ ਉਹ ਟੱਲੀ ਚੱਕ ਕੇ ਆਪਣੀ ਜੇਬ ਵਿੱਚ ਪਾ ਲਈ ਅਤੇ ਘਰ ਨੂੰ ਤੁਰ ਪਿਆ। ਰਾਤ ਹੋ ਗਈ। ਚੋਰ ਆਪਣੇ ਘਰ ਪੁੱਜਿਆ ਤੇ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਮੈਂ ਅੱਜ ਕੁਝ ਵੀ ਚੋਰੀ ਨਹੀਂ ਕੀਤਾ, ਅੱਜ ਆਹੀ ਇੱਕ ਘੰਟੀ ਮੰਦਰ ਵਿੱਚੋਂ ਚੋਰੀ ਕੀਤੀ ਹੈ। ਮੈਂ ਕੱਲ੍ਹ ਨੂੰ ਜਾ ਕੇ ਇਸ ਨੂੰ ਵੇਚ ਆਵਾਂਗਾ। ਚੋਰ ਦਾ ਬੱਚਾ ਕੋਲ ਬੈਠਾ ਦੇਖ ਰਿਹਾ ਸੀ। ਉਸਨੇ ਆਪਣੇ ਪਿਤਾ ਨੂੰ ਕਿਹਾ ਕਿ ਇਹ ਟੱਲੀ ਮੈਨੂੰ ਦਿਓ। ਉਸਦੇ ਪਿਤਾ ਨੇ ਉਸਨੂੰ ਖਿਝਿਆ ਅਤੇ ਕਿਹਾ ਕਿ ਜਾ, ਜਾ ਕੇ ਸੌਂ ਜਾ। ਉਹ ਬੱਚਾ ਸੌਂ ਗਿਆ, ਲੇਕਿਨ ਬੱਚਾ ਉਸ ਟੱਲੀ ਨੂੰ ਵਜਾਉਣਾ ਚਾਹੁੰਦਾ ਸੀ ਅਤੇ ਦੇਖਣਾ ਚਾਹੁੰਦਾ ਸੀ। ਚੋਰ ਅਤੇ ਉਸਦਾ ਬੱਚਾ ਤੇ ਉਸਦੀ ਪਤਨੀ ਸੌ ਗਏ। ਬੱਚਾ ਸਾਰੀ ਰਾਤ ਉਸ ਟੱਲੀ ਵੱਲ ਦੇਖਦਾ ਰਿਹਾ, ਲੇਕਿਨ ਬੱਚੇ ਦੀ ਹਿੰਮਤ ਨਾ ਪਈ ਟੱਲੀ ਵਜਾਉਣ ਵਿੱਚ। ਉਹ ਸੋਚਦਾ ਕਿ ਜੇਕਰ ਮੇਰੇ ਮਾਤਾ ਪਿਤਾ ਨੂੰ ਪਤਾ ਲੱਗ ਜਾਊਗਾ, ਉਹ ਮੈਨੂੰ ਖਿਝਣਗੇ। ਇਹ ਸੋਚ ਕੇ ਬੱਚਾ ਉਸ ਟੱਲੀ ਵੱਲ ਦੇਖਦਾ ਰਿਹਾ। ਸਵੇਰ ਦੇ ਕਰੀਬਨ ਸਾਢੇ ਤਿੰਨ ਵੱਜ ਗਏ। ਬੱਚਾ ਰਾਤ ਨੂੰ ਉਸ ਰਾਤ ਤੋਂ ਲੈ ਕੇ ਸਵੇਰ ਤੱਕ ਉਸ ਟੱਲੀ ਵੱਲ ਦੇਖਦਾ ਰਿਹਾ, ਲੇਕਿਨ ਬੱਚੇ ਨੇ ਟੱਲੀ ਨਾ ਵਜਾਈ। ਬੱਚਾ ਇੱਕਦਮ ਉੱਠਿਆ ਅਤੇ ਹੌਲੀ-ਹੌਲੀ ਟੱਲੀ ਵੱਲ ਨੂੰ ਤੁਰਨ ਲੱਗਾ। ਬੱਚੇ ਨੇ ਉਹ ਟੱਲੀ ਚੁੱਕੀ ਅਤੇ ਹੌਲੀ-ਹੌਲੀ ਵਜਾਉਣ ਲੱਗਾ। ਬੱਚਾ ਮਗਨ ਹੋ ਕੇ ਉਸ ਟੱਲੀ ਨਾਲ ਖੇਡਣ ਲੱਗ ਪਿਆ। ਟੱਲੀ ਵਜਾਈ ਜਾ ਰਿਹਾ ਸੀ। ਉਹ ਬੱਚਾ ਚੋਰ ਬੜੀ ਗੂੜ੍ਹੀ ਨੀਂਦੇ ਸੁੱਤਾ ਪਿਆ ਸੀ। ਕੁਝ ਸਮੇਂ ਬਾਅਦ ਬੱਚਾ ਡਰ ਗਿਆ ਅਤੇ ਟੱਲੀ ਰੱਖ ਦਿੱਤੀ ਅਤੇ ਬੱਚੇ ਨੇ ਕੁਝ ਸਮੇਂ ਬਾਅਦ ਫਿਰ ਟੱਲੀ ਵਜਾਉਣੀ ਸ਼ੁਰੂ ਕਰ ਦਿੱਤੀ। ਅਚਾਨਕ ਬੱਚੇ ਨੇ ਕੁਝ ਦੇਖਿਆ ਤੇ ਬੱਚੇ ਬੱਚਾ ਡਰ ਗਿਆ ਤੇ ਬੱਚੇ ਨੇ ਰੌਲਾ ਪਾ ਦਿੱਤਾ ਤੇ ਚੋਰ ਅਤੇ ਚੋਰ ਦੀ ਪਤਨੀ ਉੱਠ ਖੜ੍ਹੇ ਤੇ ਜਦੋਂ ਦੇਖਿਆ ਤੇ ਸਾਹਮਣੇ ਬਾਬਾ ਸਿੱਧ ਚਾਨੋ ਮਹਾਰਾਜ ਜੀ ਪ੍ਰਗਟ ਹੋ ਗਏ। ਬਾਬਾ ਸਿੱਧ ਚਾਨੋ ਜੀ ਨੇ ਫਰਮਾਇਆ, ਕਿਹਾ ਕਿ ਅੱਜ ਤੇਰੇ ਬੱਚੇ ਨੇ ਸਭ ਤੋਂ ਪਹਿਲਾਂ ਮੇਰੇ ਦਰਬਾਰ ਦੀ ਟੱਲੀ ਵਜਾਈ ਹੈ, ਦੱਸ ਤੈਨੂੰ ਕੀ ਚਾਹੀਦਾ ਆ? ਤੂੰ ਇੱਕ ਚੋਰ ਆ, ਮੈਂ ਤੇਰੇ ਸਾਰੇ ਗੁਨਾਹ ਮਾਫ ਕਰ ਦਿੰਦਾ ਆ। ਚੋਰ ਉਹਨਾਂ ਦੇ ਚਰਨੀਂ ਪੈ ਗਿਆ ਤੇ ਉਹਨਾਂ ਦੀ ਸੇਵਾ ਕਰਨ ਲੱਗਾ। ਇਸ ਤਰ੍ਹਾਂ ਇੱਕ ਚੋਰ ਨੂੰ ਬਾਬਾ ਜੀ ਨੇ ਸਿੱਧੇ ਰਾਹ ਪਾ ਦਿੱਤਾ। ਉਹ ਚੋਰ ਮਿਹਨਤ ਕਰਕੇ ਆਪਣੀ ਹੱਕ ਦੀ ਕਮਾਈ ਖਾਣ ਲੱਗਾ। ਇਸ ਤਰ੍ਹਾਂ ਉਹ ਇਸ ਦੁਨੀਆ ਤੋਂ ਪਾਰ ਹੋ ਗਿਆ।
ਤੇ ਬਾਬਾ ਸਿੱਧ ਚਾਨੋ ਮਹਾਰਾਜ ਦੀ ਸੇਵਾ ਕਰਦਾ ਰਿਹਾ। ਜੈ ਹੋ ਬਾਬਾ ਸਿੱਧ ਚਾਨੋ ਬਲੀ, ਮਿਹਰ ਕਰੀ, ਮਿਹਰ ਕਰੀ। ਜੈ ਹੋ ਬਾਬਾ ਸਿੱਧ ਚਾਨੋ ਬਲੀ ਜੀ।